ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਭਵਾਨੀਗੜ੍ਹ ਤੋਂ ਜਿੱਥੇ ਕਿ ਉਸ ਵੇਲੇ ਮਾਹੌਲ ਬੇਹਦ ਖੌਫਨਾਕ ਬਣ ਗਿਆ ਜਦ ਇੱਕ ਦਿਲ ਦੇ ਹਿਲਾਣ ਵਾਲੀ ਘਟਨਾ ਸਾਹਮਣੇ ਆਈ ਕਿ ਇੱਕ ਲੜਕੀ ਨੇ ਆਪਣੀ ਮਾਦਾ ਬੇਰਹਿਮੀ ਨਾਲ ਥਾਪੀ ਮਾਰ ਕੇ ਕਤਲ ਕਰ ਦਿੱਤਾ ਹੈ ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਦੇਖ ਸਭ ਦੇ ਲੋ ਕੰਡੇ ਖੜੇ ਹੋ ਗਏ ਭਵਾਨੀਗੜ੍ਹ ਦੇ ਗੋਸ਼ਾਲਾ ਚੌਂਕ ਦੇ ਕੋਲ ਇੱਕ ਘਰ ਦੇ ਵਿੱਚ ਇਹ ਘਟਨਾ ਹੋਈ ਜਿੱਥੇ ਕਿ ਇੱਕ ਲੜਕੀ ਆਸ-ਪਾਸ ਦੇ ਮੁਹੱਲਾ ਨਿਵਾਸੀ ਨੂੰ ਬੁਲਾਉਂਦੀ ਹੈ ਕਿ ਉਸ ਦੀ ਮਾਂ ਦੀ ਮੌਤ ਬੈੱਡ ਤੋਂ نیچے ਗਿਰਨ ਕਰਕੇ ਹੋ ਗਈ ਹੈ ਉਥੇ ਮੋਹੱਲਾ ਵਸਨੀਕਾਂ ਨੇ ਜਦ ਉੱਥੇ ਜਾ ਕੇ ਮੌਕੇ ਦਾ ਜਾਇਜ਼ਾ ਲਿਆ ਤਾਂ ਉਹਨਾਂ ਦੇ ਸਾਹਮਣੇ ਇਹ ਤਸਵੀਰ ਬਿਲਕੁਲ ਸਾਫ਼ ਹੋ ਗਈ ਕਿ ਇਸ ਲੜਕੀ ਨੇ ਆਪਣੀ ਮਾਂ ਨੂੰ ਕੱਪੜੇ ਧੋਣ ਵਾਲੀ ਥਾਪੀ ਦੇ ਨਾਲ ਬੇਰਹਿਮੀ ਨਾਲ ਮਾਰ ਦਿੱਤਾ ਹੈ। ਉਥੇ ਮੋਹੱਲਾ ਨਿਵਾਸੀਆਂ ਦੇ ਮੁਤਾਬਕ ਇਹ ਲੜਕੀ ਪਹਿਲਾਂ ਵੀ ਆਪਣੀ ਮਾਂ ਨੂੰ ਬੇਰਹਿਮੀ ਨਾਲ ਕੁੱਟਦੀ ਸੀ ਤੇ ਉੱਥੇ ਹੀ ਮੋਹੱਲਾ ਨਿਵਾਸੀਆਂ ਨੇ ਪੁਲਿਸ ਨੂੰ ਬੁਲਾਇਆ ਤੇ ਮੌਕੇ ਤੇ ਪੁਲੀਸ ਨੇ ਇਸ ਮਾਮਲੇ ਦੀ ਗਹਿਰਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਹੈ। ਉੱਥੇ ਇਸ ਲੜਕੀ ਦੀ ਉਮਰ 40 ਸਾਲ ਦੱਸੀ ਜਾ ਰਹੀ ਹੈ। ਮਰਗੀ ਦੀ ਖਾਪੀ ਨਾਲ ਮਾਰੀ ਦਿੱਤਾ ਸਭ ਦੀ ਖੂਨ ਦਾ ਨਾ। ਬੇਰੇ ਬਾਕੀ ਤੋਂ ਲੈ ਜਾਉਂਦੀ ਹੈ ਹੁਣੀ ਮਾਰੇ ਹੁਣੀ ਮਾਰੇ ਪਰ ਠੀਕ ਨਹੀਂ ਹੋ ਰਹੀ। ਜੁਰੇ ਕੇ ਨਹੀਂ ਹੋਣਾ 15 ਮਿੰਟ ਰੋਜ਼ ਬਿੰਦ ਕਰਾ ਸ਼ੋਰ ਮਾਰਦੇ ਰੋਲ ਮੁਕਾ। ਮੈਂ ਵਿੱਕੀ ਖੋਸਲਾ ਜੀ ਮੇਰੀ ਇੱਥੇ ਵਿੱਕੀ ਪ੍ਰਾਪਰਟੀ ਐਡਵਾਈਜ਼ਰ ਦੇ ਨਾਮ ਤੇ ਮੇਰਾ ਆਫਿਸ ਹੈ। ਇੱਥੇ ਸਾਡੇ ਸਾਹਮਣੇ ਇੱਥੇ ਇੱਕ ਬਜ਼ੁਰਗ ਔਰਤ 10 ਤੋਂ 12 ਸਾਲ ਤੋਂ ਮਸਾਲਾ ਮਿਰਚਾ ਪਿਸ ਪਸਾਈ ਦਾ ਕੰਮ ਕਰਦੀ ਸੀ ਪਹਿਲਾਂ ਇਹਦੀ بیٹے ਦੀ ਸੁਸਾਈਡ ਕਰਨ ਦੇਫਤ ਹੋ ਗਈ ਸੀ ਮੂੰਹ ਆਪਣੇ ਤੇਕੇ ਵਾਪਸ ਚਲੀ ਗਈ ਸੀ ਜੀ ਇਹ ਕੁੜੀ ਪਹਿਲਾਂ 3-4 ਮਹੀਨੇ ਤੋਂ ਪਹਿਲਾਂ ਸਮਾਨੇ ਕਿਸੇ ਫੈਕਟਰੀ ਚ ਜੌਬ ਕਰਦੀ ਸੀ ਹੁਣ 3-4 ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ ਰੋਜ਼ ਕਰਨਾ ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ ਕੁੱਟਦੀ ਸੀ ਕਰਦੀ ਸੀ ਅੱਜ ਸਵੇਰੇ ਇਸ ਨੇ ਆਪਣੀ ਮਾਂ ਨੂੰ ਸਾਡੇ ਦੱਸਣ ਤੋਂ ਪਹਿਲਾਂ ਸਾਡੇ ਕੋਲੇ ਇਹ ਕਰੀਬ 3 ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਈ ਰਕੇਸ਼ ਕੋਲੇ ਉਹਨੂੰ ਕਿਹਾ ਵੀ ਮੇਰੀ ਮਦਰ ਬੈਂਡ ਤੋਂ ਡਿੱਗ ਗਈ ਜਦੋਂ ਆਕੇ ਉਹਦੀ ਸਿਚੁਏਸ਼ਨ ਦੇਖੀ ਉਹ ਹੂਨ ਨਾਲ ਲੱਤਪਾਥ ਹੋਈ ਹੋਈ ਸੀ ਹੂਨ ਨਾਲ ਲੱਤਪਾ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਿਆ ਪੁਲਿਸ ਨੇ ਆਕੇ ਆਪਣੀ ਇਨਕੁਆਰੀ ਕੀਤੀ ਪੁਲਿਸ ਨੇ ਜਦੋਂ ਇਨਕੁਆਰੀ ਕੀਤੀ ਤਾਂ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸਰੀਰ ਤੇ ਸੱਟਾਂ ਲੱਗੀਆਂ ਹੋਈਆਂ ਸੀ ਮੂੰਹ ਤੇ एयरपोर्ट ਤੋਂ ਮੁੱਖ ਥਾਪੀ ਵੀ ਬਰਾਮਦ ਹੋ ਗਈ ਜੋ ਖੂਨ ਨਾਲ ਲੱਤਬਾਸੀ ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰੀ ਇਹ ਤੁਸੀਂ ਦੇਖਿਆ ਹੀ ਆਪ ਦੇਖੋ ਜੀ ਇੱਥੇ ਰੋਜ਼ ਇੱਕ ਤਿੰਨ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ ਇੱਕ ਦੋ ਵਾਰੀ ਪੁਲਿਸ ਵੀ ਆਈ ਹੈ ਜੋ ਸਿਚੁਏਸ਼ਨ ਬੋਡੀ ਤੋਂ ਲੱਗਦੀ ਹੈ ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ ਇਹਨੇ 3-4 ਘੰਟੇ ਬੇ ਕਰੀਬ ਕਿਸੇ ਨੂੰ ਦੱਸਿਆ ਵੀ ਮੇਰੀ ਮਾਂ ਗਿਰ ਗਈ ਜਾਂ ਹੋਰ ਕੁਝ ਇਹ ਕੋਈ ਮਾਰਕਸ ਪਾਰਕ ਸੁਈਏ ਕੋਈ ਆਵਾਜ਼ ਆਵਾਜ਼ ਹੈ ਜੀ ਇਹ ਨਹੀਂ ਪਤਾ ਜੀ ਸਵੇਰ 3-4 ਵਜੇ ਦੀ ਹੋਈ ਹੋਈ ਹੈ ਇਹ ਤਾਂ 2 ਵਜੇ ਤੋਂ ਬਾਅਦ ਅਪ੍ਰੋਕਸੀਮੇਟਲੀ ਗਈ ਹੈ ਉਹਦੇ ਕੋਲ ਕਿੰਨੇ ਕ ਸਮੇਂ ਤੁਰੇ ਰਹੇ ਸੀ ਇਹ ਹੋਗੀ ਜੀ 8-10 ਸਾਲ ਇਹ ਮਾਕੀ ਨਿੱਕੀ ਜੀ ਦਾ 35 ਤੋਂ 40 ਸਾਲ ਕੁੜੀ ਦੀ ਉਮਰ ਸੀ ਜੀ ਨੀਤੂ ਰਾਣੀ ਮਾਤਾ ਦੀ ਮਾਤਾ ਦੀ ਉਮਰ ਹੋਗੀ ਅਪ੍ਰੋਕਸੀਮੇਟਲੀ 70 ਸਾਲ ਨਾਮ ਕੀ ਜੀ ਮਾਤਾ ਦਾ ਮూర్ਤੀ ਰਹੀ ਜੀ ਲੱਗਦਾ ਮਿਰਚਾਂ ਪੀਣ ਦਾ ਕੰਮ ਕਰਦੀ ਸੀ ਮਿਰਚਾਂ ਪੀਸਣ ਦਾ ਮਧਰੇ ਕਰਦੀ ਸੀ ਕਾਫੀ ਦੇਰ ਤੋਂ ਹੁਣ ਜਦੋਂ ਦੀ ਇਹਨੇ 2 ਕੁ ਮਹੀਨੇ ਹੋ ਗਏ ਜੌਬ ਛੱਡੀ ਆ ਫੈਕਟਰੀ ਫੁਕਤੀ ਤੋਂ ਇੱਥੇ ਨਾਲ ਹੀ ਸਾਰਾ ਦਿਨ ਬੰਦੀ ਸੀ ਕਾਰਨ ਕੀ ਲੱਗਦਾ ਤੁਹਾਨੂੰ ਕਾਰਨ ਕੀ ਜੀ ਕੁਛ ਪਤਾ ਨਹੀਂ ਰੋਜ਼ ਦਾ ਕਲੇਸ਼ ਹੁੰਦਾ ਸੀ ਮਾਂ ਨੂੰ ਕਹਿੰਦੇ ਸੀ ਤੂੰ ਪੁਲਿਸ ਨੂੰ ਨੁਕਮ ਕਰ ਦੇ ਉਹ ਕਹਿੰਦੀ ਸੀ ਨਹੀਂ ਫੇਰ ਵੀ ਮਾਂ ਹੈ ਉਹ ਫੇਰ ਵੀ ਮੇਰੀ ਕੁੜੀ ਜੇਲ੍ਹ ਚਲੀ ਜਾਊ ਫੇਰ ਹੋਈ ਚੱਲੀ ਫੁੱਟਮਾਰ ਉਹਦੀ ਬਹੁਤ ਹੁੰਦੀ ਸੀ ਇਹਨੂੰ ਦੁਕਾਨ ਚੋਂ ਘਰੋਂ ਕੱਢ ਦਿੰਦੀ ਸੀ ਇੱਥੇ ਨਾਲ ਆਪਣੇ ਇੱਥੇ ਬਿਹਾਰੀ ਨੇ ਬਿਸਕੁਟ ਦੀ ਬੈਕਰੀ ਕਰਦੇ ਨੇ ਕਈ ਵਾਰੀ ਉਹਨਾਂ ਦੇ ਘਰੇ ਵੀ ਮਾਤਾ ਜਾ ਕੇ ਸੌਂਦੀ ਰਾਤ ਨੂੰ ਉਹਨੂੰ ਰਾਤ ਨੂੰ ਘਰੋਂ ਕੱਢ ਦਿੰਦੀ ਸਰ ਮੁੰਡਲੇ ਉਨਕਤ ਹੀ ਆਈ ਐਂ ਪੋਸਟੂ ਚ ਫੋਰਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਫੋਨ ਕਰਨ ਤੋਂ ਬਾਅਦ ਪੰਜ ਚਾਰ ਮਿੰਟ ਚ ਪਹੁੰਚ ਗਏ ਉਹਨਾਂ ਨੇ ਆਪਣੀ ਪੈਰਵਾਈ ਪੂਰੀ ਕਰੀ ਜੋਗੀ ਅੱਜ ਨਾਲ ਸਾਨੂੰ ਤਲਾਹ ਮਿਲੀ ਸੀ ਕਿ ਮੂਰਤੀ ਪਤਨੀ ਸੋਨ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ ਦੀ ਮੌਤ ਹੋ ਗਈ ਹੈ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਆਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਉਪਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਵਿੱਚ ਲਿਆਂਦੀ ਜਾਵੇ